PB Today channel ਤੇ ਤੁਹਾਡਾ ਸਵਾਗਤ ਹੈ। ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸਰਹਾਲਮੁੰਡੀ-ਤਾਹਰਪੁਰ ਵੱਲੋਂ ਸਾਲਾਨਾ ਵਿਸ਼ਾਲ ਕਬੱਡੀ ਕੱਪ ਕਰਵਾਇਆ ਗਿਆ, ਜਿਸ ਦੌਰਾਨ ਕਬੱਡੀ ਅਕੈਡਮੀਆਂ ਦੇ ਫਸਵੇਂ ਮੁਕਾਬਲੇ ਹੋਏ, ਜਿਨ੍ਹਾਂ 'ਚੋਂ ਜੇਤੂ ਟੀਮਾਂ ਨੂੰ 71,000 ਅਤੇ 51,000 ਰੁਪਏ ਨਗਦ ਇਨਾਮਾਂ ਦੇ ਨਾਲ-ਨਾਲ ਸ਼ਾਨਦਾਰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਨਾਲ ਹੀ ASI Amrik Singh ਅਤੇ ਰਣਜੀਤ ਸਿੰਘ ਸਾਬਕਾ ਸਰਪੰਚ ਦੇ ਵਿਸ਼ੇਸ਼ ਸਹਿਯੋਗ ਨਾਲ ਵਧੀਆ ਜਾਫੀਆਂ ਅਤੇ ਰੇਡਰਾਂ ਨੂੰ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਖੇਡ ਮੇਲੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਬੰਗਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਕੁਲਜੀਤ ਸਿੰਘ ਸਰਹਾਲ, ਹਲਕਾ ਫਿਲੌਰ ਤੋਂ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਸੀਨੀਅਰ ਯੂਥ ਆਗੂ ਰੋਬੀ ਕੰਗ ਤੋਂ ਇਲਾਵਾ ਅਨੇਕਾਂ ਧਾਰਮਿਕ, ਸਮਾਜਿਕ ਅਤੇ ਸਿਆਸੀ ਜਥੇਬੰਦੀਆਂ ਦੇ ਆਗੂਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਨ੍ਹਾਂ ਵੱਲੋਂ ਦਾਨੀ ਪੁਰਸ਼ਾਂ, ਸਹਿਯੋਗੀਆਂ ਅਤੇ ਕਈ ਸਨਮਾਨਯੋਗ ਸ਼ਖਸੀਅਤਾਂ ਦੇ ਸਨਮਾਨ ਵੀ ਕੀਤੇ ਗਏ। ਅੰਤ ਵਿੱਚ ਮੁੱਖ ਪ੍ਰਬੰਧਕ ASI Amrik Singh ਅਤੇ ਕਲੱਬ ਦੇ ਪ੍ਰਧਾਨ ਪ੍ਰਿੰਸੀਪਲ ਮੱਖਣ ਰੱਤੂ ਵੱਲੋਂ ਸਾਰੇ ਸਹਿਯੋਗੀਆਂ, ਮਹਿਮਾਨਾਂ, ਖਿਡਾਰੀਆਂ ਅਤੇ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਡਾਇਰੈਕਟਰ ਓਂਕਾਰ ਸਿੰਘ ਚੌਹਾਨ, ਮਨਜੀਤ ਰੱਤੂ, ਜੋਗਾ ਸਿੰਘ, ਹਰਜੀਤ ਸਿੰਘ, ਰਣਜੀਤ ਸਿੰਘ, ਹਰਦੀਪ ਸਿੰਘ, ਕੁਲਵਿੰਦਰ ਸਿੰਘ, ਸੰਜੀਵ ਸ਼ਰਮਾ, ਹਰਜਿੰਦਰ ਸਿੰਘ, ਮਨਦੀਪ ਸਿੰਘ, ਕੁਲਵਿੰਦਰ ਸਿੰਘ ਪਰਮਾਰ, ਰਣਜੋਧ ਸਿੰਘ ਚੌਹਾਨ, ਹਰਜੀਤ ਸਿੰਘ ASI, Yograj Rattu, major Rattu ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ। ਇਸ ਖੇਡ ਮੇਲੇ ਨੂੰ ਦੇਖਣ ਲਈ ਦਰਸ਼ਕਾਂ ਦੇ ਬੈਠਣ ਲਈ ਵਧੀਆ ਪ੍ਰਬੰਧ ਕੀਤੇ ਗਏ ਅਤੇ ਨਾਲ ਹੀ ਚਾਹ ਤੇ ਲੰਗਰ ਦਾ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਦੀ ਟੀਮ ਗਰਾਊਂਡ 'ਚ ਆਵੋ। ਕਮੇਟੀ ਨੇ ਫੈਸਲਾ ਕੀਤਾ, ਰਸੂਲਪੁਰ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਖੜੀ ਹੈ। ਰਸੂਲ
ਕਬੱਡੀ ਕਲੱਬ ਨਿਊਜ਼ੀਲੈਂਡ ਦੀ ਟੀਮ ਜਿਹੜੀ ਖੇਡ ਮੈਦਾਨ ਵਿੱਚ ਆ ਜਾਵੇ। ਬਾਉਂਡਰੀ ਕਬੱਡੀ ਕਲੱਬ ਨਿਊਜ਼ੀਲੈਂਡ ਦੀ ਟੀਮ ਜਿਹੜੀ ਖੇਡ ਮੈਦਾਨ ਵਿੱਚ ਆਵੇ। ਨਾ ਕੋਈ ਉਹਨਾਂ ਵਰਗਾ ਹੋਵੇ, ਜੁਗਾਂ ਜੁਗਾਂ ਤੱਕ ਰਹਿਣੀਆਂ ਯਾਦਾਂ ਉਸ ਦਰਵੇਸ਼ ਦੀਆਂ, ਕਿ ਕੌਣ ਕਰੂਗਾ ਰੀਸਾਂ। ਗੱਲ
ਅੱਜ ਕਮਾਲ ਕਰੀ ਜਾਂਦੇ ਆ ਨੰਬਰ ਜਿਹੜਾ ਯੋਧਾ ਦੀ ਟੀਮ ਦੇ। ਅਮਰਜੀਤ ਇਟਲੀ, ਬਾਈ ਸੋਨੂ ਬੈਲਜੀਅਮ, ਸੁਰਜੀਤ ਆਸਟ੍ਰੇਲੀਆ।
ਹਲਕਾ ਇੰਚਾਰਜ ਫਿਲੌਰ, ਵਾਈਸ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ ਉਚੇਚੇ ਤੌਰ ਤੇ ਖਿਡਾਰੀਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਔਰ ਇਨਾਮਾਂ ਦੀ ਵੰਡ ਕਰਨ ਦੇ ਲਈ ਅੱਜ ਦੇ ਖੇਡ ਮੇਲੇ ਵਿੱਚ ਪਹੁੰਚੇ ਨੇ। ਬਹੁਤ ਵਾਈਸ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਆਸ਼ੀਰਵਾਦ ਹੈ। ਜੀ ਆਇਆਂ ਪ੍ਰੇਮ ਕੁਮਾਰ ਜੀ ਨੂੰ, ਪ੍ਰਿੰਸੀਪਲ ਹਲਕਾ ਇੰਚਾਰਜ ਫਿਲੌਰ ਔਰ ਵਾਈਸ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ। ਬਹੁਤ ਬਹੁਤ ਧੰਨਵਾਦ।
ਸਾਡਾ ਬਾਈ ਸਾਬੀ ਪੱਤੜ ਨਾਰਵੇ, ਉਹਨਾਂ ਵੱਲੋਂ ਐਲਾਨ ਹੋ ਗਿਆ। ਪੱਤੜਾਂ ਦੇ ਖਿਡਾਰੀ ਜਿੰਨੇ ਜੱਫੇ ਲਾਉਣਗੇ, ਉਹ 500 ਰੁਪਇਆ ਹੱਥੋਂ ਲਾ ਗਿਆ ਉਹ ਮੁੰਡਿਆ।
ਕਬੱਡੀ ਖੇਡ ਮੈਦਾਨ 'ਚ
ਹੈ।
ਬਹੁਤ ਹੀ ਸਤਿਕਾਰਯੋਗ ਇਨਫੋਟੈਕ ਪੰਜਾਬ ਸਰਕਾਰ ਚੰਡੀਗੜ੍ਹ, ਰੋਬੀ ਕੰਗ ਸਟੇਟ ਸੈਕਟਰੀ ਆਪ ਯੂਥ ਲੀਗ ਪੰਜਾਬ, ਪ੍ਰੀਤ ਕੁਮਾਰ ਜੀ ਦੇ ਨਾਲ ਜੋ ਇਨਾਮਾਂ ਦੀ ਵੰਡ ਅੱਜ ਕੀਤੀ ਜਾਏਗੀ ਔਰ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦ ਸਾਡੇ ਮਹਿਮਾਨਾਂ ਦਾ। ਇਧਰੋਂ ਸਾਬੀ ਕਹਿੰਦੇ ਜੱਫਾ ਤਕੜਾ ਲਾ ਰਿਹਾ ਹੈ। ਪੱਤਣ ਕਲਾਂ ਦੀ ਟੀਮ ਹੈ। ਸਾਬੀ ਭਰਾ ਸਾਡਾ ਨਾਰਵੇ ਤੋਂ ਪੁੱਜਿਆ ਹੋਇਆ, ਉਹਨੇ ਐਲਾਨ ਕਰ ਦਿੱਤਾ ਹੈ ਕਿ ਪੱਤਣ ਕਲਾਂ ਦੀ ਟੀਮ ਦੇ ਜਿੰਨੇ ਖਿਡਾਰੀ ਜੱਫੇ ਲਾਉਣਗੇ, 5-500 ਦਾ ਜੱਫਾ ਹੋਊਗਾ। ਪਰ ਆਹ ਦੂਜੇ ਪਾਸੇ ਯੋਧਾ 51,000 ਦਾ ਜਿਹੜਾ ਵੱਡਾ ਯੋਗਦਾਨ ਹੈ ਸਰਬਤ ਸਿੰਘ ਵਾਸੀ ਜੀ ਡਰਾਈਵਰ, ਉਹਨਾਂ ਦੇ ਪਰਿਵਾਰ ਵੱਲੋਂ, ਬਾਈ ਬਲਵੀਰ ਸਿੰਘ ਜੀ, ਬਾਈ ਜਸਵੀਰ ਸਿੰਘ ਜੀ, ਬਾਈ ਰਣਵੀਰ ਸਿੰਘ ਜੀ ਅਮਰੀਕਾ, ਉਹਨਾਂ ਵੱਲੋਂ 71,000 ਦਾ ਪਹਿਲਾ ਇਨਾਮ ਹੈ ਤੇ ਦੂਜਾ ਇਨਾਮ ਨਰਿੰਦਰ ਸਿੰਘ ਜੀ ਖੇੜਾ, ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ, ਮੇਰੇ ਵੀਰ ਅਮਰੀਕਾ ਵਾਲਿਆਂ ਵੱਲੋਂ ਤੇ ਸਰਦਾਰ ਮਲਕੀਤ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ, ਸਿੰਘ ਜੀ ਬੀਐਸਐਫ ਵਾਲੇ, ਬਾਈ ਸੰਜੀਵ ਸ਼ਰਮਾ, ਬਾਈ ਰਜਿੰਦਰ ਸਿੰਘ ਜੀ ਬਿਜਲੀ ਬੋਰਡ ਵਾਲੇ, ਡਾਕਟਰ ਮਲਕੀਤ ਰਤੂ ਜੀ, ਮਨਦੀਪ ਸਿੰਘ।
ਸਾਹਮਣੇ, ਸਾਹਮਣੇ, ਸਾਹਮਣੇ। ਹਾਂ, ਅਲੀ ਨੰਬਰ ਰੇਡਰ ਦਾ। ਸੱਤੀ ਅੱਜ ਦੇ ਟਾਈਮ ਦਾ ਨਵੀਂ ਉਮਰ ਦਾ ਵਧੀਆ ਜਾਫੀ, ਪਰ ਸਾਹਮਣੇ ਦੇਖੋ, ਹੁਣ ਗੱਭਰੂ ਲਾ ਤਕੜਾ ਜੱਫਾ।
ਕਿੱਦਾਂ ਦਾ ਹੋਊਗਾ ਸਮਾਂ? ਇੱਕ ਪਾਸੇ ਗੁੱਗੂ ਆ ਬੜੇ ਪਿੰਡ ਦੀ ਧਰਤੀ ਦਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਗੁੱਗੂ ਦਾ ਗਰਾਈ ਹੈ।
ਜਾਫੀ ਤਿਆਰ ਆ, ਇੱਕ ਬੰਨੇ ਪਟਿਆਲੇ ਤੋਂ ਆਇਆ ਆ ਮੁੰਡਾ, ਕਿਹੜੇ ਦੋਦਲਾਂ ਵਾਲੇ ਜੋਗੀ ਦੇ ਪਿੰਡਾਂ ਦਾ, ਦੋਦਲਾਂ ਵਾਲੇ ਜੋਗੀ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਆ ਵਿੱਕੀ ਦੋਦਲਾਂ ਵਾਲਾ ਮੇਰੇ ਵੀਰੋ।
ਆ ਗੁੱਲੂ ਮੇਰੇ ਵੀਰੋ, ਬਈ ਮਾਨੇ ਰੀਸਾਂ, ਬੱਲੇ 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 ਹੋ ਗਈ ਮਿੱਤਰੋ। ਅੱਜ ਮੋਟਰਸਾਈਕਲਾਂ ਦੀ ਦੌੜ ਹੈ, ਬੈਟਾਂ ਨੂੰ ਮੋਟਰਸਾਈਕਲ, ਉਹ ਖਾਕਾ ਵਰਗਾ ਕਬੱਡੀ ਦਾ ਫੜਿਆ ਲੱਕ ਹੈ, ਬੜੇ ਪਿੰਡੀਆ ਗੁੱਲੂ ਹੈ, ਅੱਧੇ ਦੂਰ ਨੇ ਕਿ ਲੱਕ ਟੁੱਟ ਜੂ ਚਰੀ ਦਾ ਟਾਂਡਾ, ਉਹ ਘੁੱਟ ਕੇ ਨਾ ਫੜ ਵੈਰੀਆ, ਲੱਕ ਟੁੱਟ ਜੂ ਚਰੀ ਦਾ ਟਾਂਡਾ। ਉਹ ਮੁਕਾਬਲਾ ਸਖਤ ਹੈ, ਬੱਲੇ ਬੱਲੇ ਹੋ ਗਈ ਕੋ ਮਿੱਤਰੋ।
ਆ ਗੁੱਲੂਆ।
ਉਹ ਬੱਲੇ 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 ਬੱਲੇ, ਫੜਿਆ ਇੱਕ ਪਾਸੇ ਕਾਬਲਾ, ਉਹ ਨਹੀਂ ਰੀਸਾਂ ਕੁਲਵਿੰਦਰ ਤੇ ਪਾਲਾ ਸੋਤਾ ਜੀ ਇੰਗਲੈਂਡ ਵਾਲੇ, ਉਹਨਾਂ ਦਾ 500 ਰੁਪਇਆ ਕੱਢ ਹੋਏ ਜੱਫਾ ਲੱਗ ਗਿਆ, ਪਰ ਜਾਫੀ ਨੂੰ ਹੋ ਮੇਰੇ ਵੀਰੋ, ਬਾਈ ਕੁਲਵਿੰਦਰ, ਆਓ ਜਾਫੀ ਨੇ ਜੱਫਾ ਠੋਕ।
ਬਾਹਰ ਗੁਰੀ ਪਰ ਦੂਜੇ ਬੰਨੇ ਦੇਖਾਂਗੇ ਸ਼ੇਰ ਨੂੰ। ਆਓ ਸਵਾ ਸ਼ੇਰ ਟੱਕਰ ਗਿਆ ਲੱਗਦਾ ਹੈ।
ਆਓ ਵੇਖੋ ਮੁੰਡਾ ਕਮਾਲ ਕਰੀ ਜਾਂਦਾ ਹੈ। ਖੜਕਾ।
ਉਹ ਤਾਂ ਸੋਤਾ ਕਰ ਦਿੱਤਾ ਤੇ 500 ਗੁੱਲੂ ਦੇ ਲਈ ਸਾਡੇ ਕੁਲਵਿੰਦਰ ਸੋਤਾ ਜੀ। ਉਧਰ ਜੱਫਾ, ਇੱਧਰ ਜੱਫਾ, ਆ ਪਟਿਆਲੇ ਵਾਲਾ, ਪਟਿਆਲੇ ਵਾਲਾ ਆ ਦੇ ਮੇਰੇ। ਵਧੀਆ ਜਾਫੀ ਚ ਵੱਡਾ ਨਾਂ, ਪਰ ਸਾਹਮਣੇ ਦੇਖੋ ਇੱਕ ਬੰਨੇ ਗੁੱਲੂ ਔਰ ਦੂਸਰੇ ਬੰਨੇ
ਆਪਾਂ ਓਏ ਗੱਭਰੂਆ 1000। ਤੇ ਗੁਰਵਿੰਦਰ ਸੋਤੇ ਬਾਈ ਵੱਲੋਂ ਧਰਤੀ ਦੇ ਪਾ ਕੇ ਕਬੱਡੀ ਦੁਨੀਆ ਦੇ ਵੱਡੇ ਮੱਲ ਪੈਦਾ ਕੀਤੇ। ਆਓ।
ਜਿਹੜੀਆਂ ਸਰਕਾਰਾਂ ਨੇ ਉਹ ਪੰਜਾਬ ਵਸਾ ਦਿੱਤਾ ਸੀ, ਉਸ ਨੂੰ ਅੱਗੇ ਵਧਾਉਣ ਦੇ ਲਈ, ਉਹ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਇੱਕ ਬਹੁਤ ਹੀ ਵੱਡਾ ਅਹਿਮ ਯੋਗਦਾਨ ਪਾ ਰਹੇ ਨੇ। ਔਰ ਇਹ ਨੌਜਵਾਨ ਸਾਥੀ ਜਿਹੜੇ ਹਨ ਪੰਜਾਬ ਦੇ ਲਈ, ਸਾਥੀ ਸਰਦਾਰ ਕੁਲਜੀਤ ਸਿੰਘ ਬਰਾੜ ਜੀ ਦਾ, ਸਮੁੱਚੀ ਨਗਰ ਪੰਚਾਇਤ ਦਾ, NRI ਸਾਥੀਆਂ ਦਾ ਔਰ ਜਿੰਨੇ ਵੀ ਸਤਿਕਾਰਯੋਗ ਇੱਥੇ ਸਾਡੇ
1000 ਕਰ ਦਿਓ ਸੋਹਣਿਆ, ਕਿਉਂਕਿ ਆਹ ਜੱਫਾ ਲੱਗ ਗਿਆ ਤਾਂ ਟੀਮ ਜਿੱਤ ਜਾਣੀ ਹੈ। ਸਾਬੀ ਨੇ 1000 ਨੇ ਆਪਣੇ ਪਿੰਡ ਦੀ ਟੀਮ ਨੂੰ ਜਿਤਾ ਲਿਆ 1000।